ਪਰ ਸਰਕਾਰਾਂ ਦਾ ਜ਼ੋਰ ਸੀ ਵੀ ਕਿਸੇ ਤਰ੍ਹਾਂ ਡਰਾ ਧਮਕਾ ਕੇ ਲੋਕਾਂ ਅੰਦਰੋਂ ਇਹ ਸੋਚ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਜੋ ਲੋਕ ਆਪਣੀ ਇਹ ਗੱਲਾਂ ਨਾ ਕਰ ਸਕਣ, ਆਪਣੇ ਕੌਮੀ ਘਰ ਦੀਆਂ ਗੱਲਾਂ ਨਾ ਕਰ ਸਕਣ, ਸਿੱਖੀ ਵਾਲੇ ਪਾਸੇ ਨਾ ਜਾ ਸਕਣ। ਮੈਨੂੰ ਬਹੁਤ ਮਾਣ ਹੁੰਦਾ ਹੈ ਜਦੋਂ ਮੈਂ ਇਹਨਾਂ ਦੀਆਂ ਗੱਲਾਂ ਸੁਣਦਾ ਹਾਂ ਵੀ ਕਿਵੇਂ ਇਹਨਾਂ ਨੇ ਉਹ ਸਮਿਆਂ ਦੇ ਵਿੱਚ ਸੰਘਰਸ਼ ਦੀ ਲੋਅ ਨੂੰ ਜਿਉਂਦਾ ਰੱਖਿਆ, ਖਾਲਿਸਤਾਨ ਦੀ ਸੋਚ ਨੂੰ ਜਿਉਂਦਾ ਰੱਖਿਆ, ਸੰਤਾਂ ਦੇ ਨਾਮ ਨੂੰ ਜਿਉਂਦਾ ਰੱਖਿਆ। ਇਹ ਕੋਈ ਖੇਡ ਨਹੀਂ ਸੀਗੀ ਵੀ ਉਹ ਸਮਿਆਂ ਦੇ ਵਿੱਚ ਜਦੋਂ ਸੰਗਤ ਘੱਟ ਹੁੰਦੀ ਸੀ ਤੇ ਕਈ ਗੁਣਾ ਵੱਧ ਪ੍ਰਸ਼ਾਸਨ ਤੇ ਪੁਲਿਸ ਦਾ ਇਕੱਠ ਹੁੰਦਾ ਸੀ ਵੀ ਕਿਤੇ ਇਹ ਗੱਲਾਂ ਨਾ ਕਰ ਜਾਣ, ਲੋਕਾਂ ਤੱਕ ਸੁਨੇਹਾ ਨਾ ਪਹੁੰਚਾ ਦੇਣ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਉਹ ਔਖਾ ਪੈਂਡਾ ਤੈਅ ਕਰਕੇ ਤੇ ਸਾਨੂੰ ਅੱਜ ਇਹ ਸੁਖਾਵਾਂ ਮਾਹੌਲ ਦਿੱਤਾ ਹੈ ਤੇ ਅਸੀਂ ਗੱਜ ਕੇ ਖਾਲਿਸਤਾਨ ਦੀ ਗੱਲ ਕਰ ਸਕਦੇ ਹਾਂ, ਸੰਤਾਂ ਦੀ ਗੱਲ ਕਰ ਸਕਦੇ ਹਾਂ, ਆਪਣੇ ਕੌਮੀ ਘਰ ਦੀ ਗੱਲ ਕਰ ਸਕਦੇ ਹਾਂ। ਸਾਧ ਸੰਗਤ ਜੀ, ਪਿਛਲੇ ਸਮੇਂ ਦੇ ਮੁਕਾਬਲੇ ਅੱਜ ਦਾ ਜੋ ਸਮਾਂ ਹੈ ਆਪਣੀ ਗੱਲ ਕਹਿਣ ਦਾ, ਉਹ ਬਹੁਤ ਆਸਾਨ ਹੈ। ਮੈਂ ਆਪਣੇ ਸੀਨੀਅਰ ਜਥੇਦਾਰਾਂ ਤੋਂ ਬਹੁਤ ਵਾਰ ਬੈਠ ਕੇ ਵਿਚਾਰਾਂ ਸੁਣਦਾ ਹਾਂ, ਗੱਲਾਂ ਸੁਣਦਾ ਹਾਂ ਉਹ ਸਮੇਂ ਦੀਆਂ ਜਿਸ ਸਮੇਂ ਸੈਂਟਰ ਦੀ ਹਕੂਮਤ, ਸੈਂਟਰ ਦੀਆਂ ਸਰਕਾਰਾਂ ਸਾਡੇ ਅੰਦਰੋਂ ਇਹ ਸੋਚ ਨੂੰ ਖਤਮ ਕਰ ਦੇਣਾ ਚਾਹੁੰਦੀਆਂ ਸੀ ਜਿਹੜੀ ਅੱਜ ਅਸੀਂ ਲਈ ਫਿਰਦੇ ਹਾਂ। ਅੱਜ ਅਸੀਂ ਸੰਤਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ, ਪਰ ਸਰਕਾਰਾਂ ਦਾ ਜ਼ੋਰ ਸੀ ਵੀ ਕਿਸੇ ਤਰ੍ਹਾਂ ਡਰਾ ਧਮਕਾ ਕੇ ਲੋਕਾਂ ਅੰਦਰੋਂ ਇਹ ਸੋਚ ਨੂੰ ਖਤਮ ਕਰ ਦਿੱਤਾ ਜਾਵੇ ਤਾਂ ਜੋ ਲੋਕ ਆਪਣੀ ਇਹ ਗੱਲਾਂ ਨਾ ਕਰ ਸਕਣ, ਆਪਣੇ ਕੌਮੀ ਘਰ ਦੀਆਂ ਗੱਲਾਂ ਨਾ ਕਰ ਸਕਣ, ਸਿੱਖੀ ਵਾਲੇ ਪਾਸੇ ਨਾ ਜਾ ਸਕਣ। ਉਹ ਇੱਧਰੋਂ ਮੋੜ ਕੇ ਸਾਨੂੰ ਆਪਣੇ ਵੱਲ ਲਾਉਣਾ ਚਾਹੁੰਦੇ ਸਨ। ਪਰ ਮੈਂ ਸਦਕੇ ਜਾਵਾਂ ਆਪਣੇ ਜਰਨੈਲਾਂ ਦੇ, ਆਪਣੇ ਪਾਰਟੀ ਦੇ ਪੁਰਾਣੇ ਆਗੂਆਂ ਦੇ, ਜਿਨ੍ਹਾਂ ਚੋਂ ਕਈ ਤਾਂ ਸਰਕਾਰਾਂ ਨਾਲ ਟੱਕਰ ਲੈਂਦੇ ਹੋਏ ਇਹ ਦੁਨੀਆ ਤੋਂ ਰੁਖਸਤ ਹੋ ਚੁੱਕੇ ਹਨ। ਮੈਨੂੰ ਬਹੁਤ ਮਾਣ ਹੁੰਦਾ ਹੈ ਜਦੋਂ ਮੈਂ ਇਹਨਾਂ ਦੀ ਗੱਲਾਂ ਸੁਣਦਾ ਹਾਂ ਵੀ ਕਿਵੇਂ ਇਹਨਾਂ ਨੇ ਉਹ ਸਮਿਆਂ ਦੇ ਵਿੱਚ ਸੰਘਰਸ਼ ਦੀ ਲੋਅ ਨੂੰ ਜਿਉਂਦਾ ਰੱਖਿਆ, ਖਾਲਿਸਤਾਨ ਦੀ ਸੋਚ ਨੂੰ ਜਿਉਂਦਾ ਰੱਖਿਆ, ਸੰਤਾਂ ਦੇ ਨਾਮ ਨੂੰ ਜਿਉਂਦਾ ਰੱਖਿਆ।
ਅੱਜ ਸਾਰਿਆਂ ਦੇ ਦਿਲਾਂ ਵਿੱਚ ਸੰਤ ਭਿੰਡਰਾਂ ਵਾਲੇ ਵਸਦੇ ਹਨ। ਆਪਾਂ ਗੱਡੀਆਂ ਤੇ ਫੋਟੋਆਂ ਲਾਉਂਦੇ ਹਾਂ, ਟੀ-ਸ਼ਰਟਾਂ ਪਾਉਂਦੇ ਹਾਂ, ਔਰ ਜਗ੍ਹਾ ਜਗ੍ਹਾ ਸੰਤਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਹਨ। ਇਸ ਪਿੱਛੇ ਇਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਤੇ ਮਾਨ ਸਾਹਿਬ ਦਾ ਬਹੁਤ ਵੱਡਾ ਸੰਘਰਸ਼ ਹੈ। ਉਹਨਾਂ ਨੇ ਉਹ ਔਖਾ ਪੈਂਡਾ ਲੰਘ ਕੇ ਸਾਡੇ ਲਈ ਰਾਹ ਸੁਖਾਵਾਂ ਕੀਤਾ ਹੈ। ਇਹ ਕੋਈ ਖੇਡ ਨਹੀਂ ਸੀਗੀ ਵੀ ਉਹ ਸਮਿਆਂ ਦੇ ਵਿੱਚ ਜਦੋਂ ਸੰਗਤ ਘੱਟ ਹੁੰਦੀ ਸੀ ਤੇ ਕਈ ਗੁਣਾ ਵੱਧ ਪ੍ਰਸ਼ਾਸਨ ਤੇ ਪੁਲਿਸ ਦਾ ਇਕੱਠ ਹੁੰਦਾ ਸੀ ਵੀ ਕਿਤੇ ਇਹ ਗੱਲਾਂ ਨਾ ਕਰ ਜਾਣ, ਲੋਕਾਂ ਤੱਕ ਸੁਨੇਹਾ ਨਾ ਪਹੁੰਚਾ ਦੇਣ। ਪਰ ਸਾਡੇ ਜਥੇਦਾਰਾਂ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਉਹ ਔਖਾ ਪੈਂਡਾ ਤੈਅ ਕਰਕੇ ਤੇ ਸਾਨੂੰ ਅੱਜ ਇਹ ਸੁਖਾਵਾਂ ਮਾਹੌਲ ਦਿੱਤਾ ਹੈ ਤੇ ਅਸੀਂ ਗੱਜ ਕੇ ਖਾਲਿਸਤਾਨ ਦੀ ਗੱਲ ਕਰ ਸਕਦੇ ਹਾਂ, ਸੰਤਾਂ ਦੀ ਗੱਲ ਕਰ ਸਕਦੇ ਹਾਂ, ਆਪਣੇ ਕੌਮੀ ਘਰ ਦੀ ਗੱਲ ਕਰ ਸਕਦੇ ਹਾਂ। ਸਾਨੂੰ ਮਾਣ ਹੋਣਾ ਚਾਹੀਦਾ ਹੈ। ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹ ਮੇਰੇ ਸੀਨੀਅਰ ਜਥੇਦਾਰ ਜਿਹੜੇ ਮੇਰੇ ਬਜ਼ੁਰਗ ਨੇ, ਉਹ ਸਾਡਾ ਮਾਰਗਦਰਸ਼ਨ ਕਰਦੇ ਨੇ ਵੀ ਨੌਜਵਾਨੋ, ਅਸੀਂ ਆਪਣੀ ਜ਼ਿੰਦਗੀਆਂ ਲਾਤੀਆਂ ਚਾਲੀ ਚਾਲੀ ਸਾਲ, ਹੁਣ ਅੱਗੇ ਨੂੰ ਵਾਗਡੋਰ ਤੁਸੀਂ ਸੰਭਾਲਣੀ ਹੈ, ਤਕੜੇ ਹੋ ਕੇ ਚੱਲੋ, ਅਸੀਂ ਤੁਹਾਡੇ ਨਾਲ ਹਾਂ। ਇਹ ਗੱਲਾਂ ਇਹਨਾਂ ਦੇ ਅੰਦਰ ਬਸੀਆਂ ਪਈਆਂ ਹਨ ਵੀ ਜਿਹੜਾ ਉਹ ਸਮਾਂ ਇਹਨਾਂ ਨੇ ਲੰਘਿਆ, ਮੈਂ ਤਾਂ ਸੁਣਿਆ ਵੀ ਨਹੀਂ ਸੀ। ਜਦੋਂ ਇਹਨਾਂ ਕੋਲ ਬੈਠ ਕੇ ਦੇਖਦਾ ਵੀ ਜਿਹੜੀ ਅਸੀਂ ਟੀਵੀ ਤੇ ਦੇਖਦੇ ਹਾਂ ਵੀ ਉਹ ਟਾਈਮ ਸਾਡੇ ਜਥੇਦਾਰ ਉਹ ਜਗ੍ਹਾ ਬੈਠੇ ਸੀਗੇ, ਇਹ ਗੱਲਾਂ ਕਰਦੇ ਸੀਗੇ। ਸਾਨੂੰ ਬੜਾ ਮਾਣ ਹੁੰਦਾ ਹੈ, ਫਖਰ ਮਹਿਸੂਸ ਹੁੰਦਾ ਹੈ। ਤੇ ਅੰਤ 'ਚ ਦਾਸ ਬੋਲਦੇ ਹੋਇਆ ਕੋਈ ਗਲਤੀ ਹੋ ਗਈ ਹੋਏ, ਖਿਮਾ ਦਾ ਜਾਚਕ ਹੈ ਜੀ। ਤੇ ਆਪ ਸਭ ਨੂੰ ਇੱਥੋਂ ਆਇਆਂ ਨੂੰ ਜੀ ਆਇਆਂ ਆਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।